ਰਹਿ ਗਿਆ ਹਵਾ ਦੇ ਬਾਲ ਸਾਹਮਣੇ।
Master,
master, master, master. ਆਓ, ਸਾਹਮਣੇ ਦੇਖਾਂਗੇ, ਕਮਾਲ ਦੀ ਹੋਈ ਵੀ ਦੂਰ ਰਹਿ ਗਏ।
ਹਾਂ ਆ ਆ ਆ ਹੋ ਭੁੱਲੇ।
ਆਓ ਸਾਹਮਣੇ ਬਾਬੂ ਵਾਲਾ ਹੈ। ਆਓ ਸਾਹਮਣੇ ਦੇਖਾਂਗੇ ਸੰਧਿਆ ਐਕਸ਼ਨ ਕਿੰਗ। ਆਓ ਖੇਡ ਦੇ ਮੈਦਾਨ ਦੇ ਅੰਦਰ ਪੈਂਦੀ ਬਾਲ ਫੇਰ। ਆਓ ਸਾਹਮਣੇ।
ਲੈ ਵੀ ਮਹੂ ਵਾਲਾ ਸਮਿਤ ਬੈਠਾ ਹੋਇਆ ਹੈ। ਕਹਿੰਦਾ ਜੇ ਲਿਟ ਕੇ ਡਾਂਸ ਕਰ ਗਿਆ, ਪੰਜ ਸੌ ਦੇ ਦਾਂਗੇ, ਸਮੇਂ ਵੱਡੇ ਮਾਨ ਕਰ ਦਾਂਗੇ। ਲਓ ਸਾਹਮਣੇ।
ਸਾਹਮਣੇ, ਸਾਹਮਣੇ ਪੈਂਦੀ ਬਾਲ ਖੇਡ ਮੈਦਾਨ ਦੇ ਅੰਦਰ, ਪਰ ਰੰਗ ਜਰਾ ਇੱਕ ਇਸ ਸਮੇਂ ਰੁੜ ਗਿਆ ਨਹੀਂ, ਬਰਾਬਰ ਇੱਕ ਰਹਿ ਗਿਆ। ਹਵਾ ਦੇ ਹਵਾ ਦੇ ਹੁਣ ਦੇ। ਹਾਂ, ਬੈਠਾ ਲੈ ਵੀ ਆ ਜਾਓ ਅਗਲਾ ਬੱਲੇਬਾਜ਼ ਉਧਰ ਸੁਮਿਤ ਬਾਈ ਸੰਪਰਕ ਬਣਾਵੇਗਾ ਆਪਣਾ ਵੀਰ ਸੁਮਿਤ।
ਉਧਰ ਪੈਂਤੀ ਅੱਖਰ।
ਆਦਾ ਵੀ ਪਾਣੀ ਪਿਆ ਇਹਨਾਂ ਦਾ ਮਾਂ ਤਾਂ ਕਰਨਾ ਬਾਈ ਜੀ। ਖਿਡਾਰੀਆਂ ਦਾ ਕਰਦੇ ਆ, ਫੈਨਾਂ ਦਾ ਕਰਦੇ ਕਮੈਂਟ ਵੀ ਜ਼ਰੂਰ ਹੈ। ਐਮਸੀ ਸਾਡੇ ਮੇਰੇ ਵੀਰ ਨੇ ਵੀ ਜ਼ਰੂਰ ਆਪਣੇ ਪਾਣੀ ਪਿਆਉਂਦੇ ਆ। ਧੰਨਵਾਦ ਜੀ। ਹੁਣ ਇੱਕ ਰਹਿ ਗਿਆ।
ਇੱਕ ਸਕੋਰ ਬਾਕੀ ਆ ਕਹਿੰਦੇ ਮੇਰੇ ਮਿੱਤਰੋ ਖਿਡਾਰੀਆਂ ਦੇ ਨੰਗਲ। ਪਾਸੇ ਜਾਈਦਾ ਹੈ ਔਰ ਸਰਪੰਚ ਸਾਹਿਬ ਵੱਧ ਤੋਂ ਵੱਧ ਇੱਕੀ ਸੌ ਦਿੰਦੇ ਆ। ਸਾਰਾ ਦਿਨ ਭਾਗੋ ਕਾਵਾਂ ਦੇ ਵਿੱਚ ਸਰਪੰਚ ਸਾਹਿਬ ਵੱਲੋਂ, ਮੈਂਬਰ ਪੰਚਾਇਤ ਵੱਲੋਂ ਇਕਵੰਜਾ ਹਜ਼ਾਰ ਦਿੱਤਾ ਗਿਆ ਤੇ ਆਉਂਦੇ ਸਾਲ ਮਾਰਚ ਦਾ ਮਹੀਨਾ ਹੋਵੇਗਾ ਬਈ ਹੰਮੇ ਦਾ ਪਿੰਡਾ ਭਾਗੋ ਕਾਵਾਂ, ਜਿੱਥੇ ਇਕੱਤੀ ਹਜ਼ਾਰ।
ਤੁਸੀਂ ਸਟੇਡੀਅਮ ਵਿੱਚ ਬੈਠੇ ਹੋਏ ਹੋ, ਇਹਦੇ ਵੱਲ ਖਿਆਲ ਕਰਕੇ ਇਹ ਸਾਨੂੰ ਸਟੇਡੀਅਮ ਦਾ ਰੂਪ ਬਣਾਉਣ ਦੀ ਜਰਾ ਕੁ ਜਿਹਨੂੰ ਕਹਿੰਦੇ ਆ ਮਦਦ ਕਰੋ ਤੇ ਅਸੀਂ ਇਹਨੂੰ ਇੱਕ ਸਟੇਡੀਅਮ ਦਾ ਰੂਪ ਦੇ ਦਈਏ। ਇਹਦੇ ਵਿੱਚ ਨਾ ਤਾਂ ਕੋਈ ਇਹਦੀ ਚਾਰ ਦੀਵਾਰੀ ਆ, ਨਾ ਕੁਛ ਹੋਰ ਆ। ਜੇ ਅਸੀਂ ਕਹੀਏ ਤੁਹਾਡੀ ਕਿਸੇ ਲਫ਼ਜ਼ਾਂ ਦੇ ਨਾਲ ਤਾਰੀਫ ਕਰਨੀ ਤੇ ਸ਼ਾਇਦ ਉਹ ਥੋੜੀ ਹੋਏਗੀ। ਇਹ ਜਿੰਨਾ ਨਗਰ ਬੈਠਾ ਇਹ ਸਾਰਾ ਤੁਹਾਨੂੰ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਤਿਕਾਰ ਕਰਦਾ ਆ, ਕਿਉਂਕਿ ਲੋਕ ਬੜੇ ਤੰਗ ਸੀ। ਸਾਡੇ ਪਿੰਡ ਵਿੱਚ ਹਰ ਚੌਥੇ ਦਿਨ ਚੱਕਵਾਲ, ਮੋਟਰਾਂ, ਕੋਈ ਨਾ ਕੋਈ ਚੋਰੀ ਛੋਟੀ ਮੋਟੀ ਹੁੰਦੀ ਰਹਿੰਦੀ। ਇਸ ਵੇਲੇ ਤੁਹਾਡੀ ਬਦੌਲਤ ਤੇ ਐਸਐਚਓ ਸਾਹਿਬ ਦੀ ਬਦੌਲਤ ਭਾਗੋ ਕਾਵਾਂ ਸ਼ਾਂਤ ਆ, ਬੜੇ ਆਰਾਮ ਨਾਲ ਚੱਲਣ ਡਿਆ ਆ। ਤੇ ਹੁਣ ਮੈਂ ਜਿਹੜੇ ਕੋਈ ਵੀਰ ਇੱਕ ਦੋ ਮਿੰਟ ਲਈ ਗੱਲ ਕਰਨੀ ਚਾਹੁੰਦੇ ਆ, ਉਹ ਬਹੁਤ ਥੋੜੇ ਟਾਈਮ ਵਿੱਚ ਗੱਲ ਕਰਕੇ ਤੇ ਫਿਰ ਬਹਿਲ ਸਾਹਿਬ ਦਾ ਵੀ ਇੱਕ ਮਿੰਟ ਬਾਅਦ ਬੋਲਦੇ ਆ। ਇਹਨਾਂ ਦੇ ਜਿਹੜੇ ਖੜੇ ਆ, ਹੋ ਗਿਆ। ਆਓ ਜੀ ਬਹਿਲ ਸਾਹਿਬ, ਹੁਣ ਸਾਡੀ ਸੰਗਤ ਤੁਹਾਨੂੰ।
ਸੋਭਾ ਜੀ ਉਹਨਾਂ ਦੇ ਨਾਲ ਸਾਰੇ ਮੈਂਬਰ ਸਾਹਿਬ ਔਰ ਬਹੁਤ ਸਾਰੀਆਂ ਸਤਿਕਾਰਤ ਸ਼ਖਸੀਅਤਾਂ ਬੈਠੀਆਂ ਨੇ, ਸਾਡੀਆਂ ਮਾਤਾ ਭੈਣੋ, ਔਰ ਖਾਸ ਕਰਕੇ ਅੱਜ ਖੇਡ ਮੈਦਾਨਾਂ ਨੌਜਵਾਨ ਸਾਥੀਓ, ਮੇਰੇ ਨਾਲ ਉਚੇਚੇ ਤੌਰ ਤੇ ਸਾਡੇ ਬੀਡੀਓ ਸਾਹਿਬ, ਹੈਲਥ ਤੋਂ ਡਾਕਟਰ ਵਿੰਦਰ ਮੋਹਨ ਜੀ, ਐਸਐਮਓ ਸਾਹਿਬ ਔਰ ਆਮ ਆਦਮੀ ਪਾਰਟੀ ਦੇ ਕੋਆਰਡੀਨੇਟਰ, ਇਸ ਨਸ਼ੇ ਦੇ ਵਿਰੁੱਧ ਕੈਂਪੇਨ ਨੂੰ ਦੇਖ ਰਹੇ ਨੇ ਨੀਰਜ ਸਲੋਤਰਾ ਜੀ, ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ, ਔਰ ਸਾਰੇ ਹੀ ਸਤਿਕਾਰਤ ਸ਼ਖਸੀਅਤਾਂ। ਅੱਜ ਸ਼ੋਭੇ ਜੀ ਵਧੀਆ ਹੋ ਗਿਆ ਬੀਡੀਓ ਸਾਹਿਬ, ਅੱਜ ਨਸ਼ਿਆਂ ਦੇ ਵਿਰੁੱਧ ਜਿਹੜਾ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਅੱਜ ਉਹ ਖੇਡ ਮੈਦਾਨਾਂ 'ਚ ਕਰ ਰਹੇ ਹਾਂ ਔਰ ਨੌਜਵਾਨ ਇੱਥੇ ਅੱਜ ਖੇਡਾਂ ਦੇ ਵਿੱਚ ਇੰਨੀ ਦਿਲਚਸਪੀ ਲਾ ਰਹੇ ਨੇ। ਇਹਦੇ ਨਾਲ ਮੈਨੂੰ ਲੱਗਦਾ ਕਿ ਭਾਗੋ ਕਾਵਾਂ ਦੇ ਵਿੱਚੋਂ ਜਤਿੰਦਰ ਜੀ ਇੱਕ ਐਸਾ ਸੁਨੇਹਾ ਜਾਊਗਾ ਕਿ ਜਿਹਦੇ ਨਾਲ ਸਾਰੇ ਇਲਾਕੇ ਦੇ ਵਿੱਚ ਲੋਕ ਇਸ ਗੱਲ ਤੋਂ ਮਜਬੂਰ ਹੋ ਜਾਣਗੇ ਕਿ ਆਪਾਂ ਨਸ਼ਾ ਜਿਹੜਾ ਉਹ ਛੱਡਣਾ। ਸੋ ਬਹੁਤ ਤਫਸੀਲ ਦੇ ਨਾਲ ਡਾਕਟਰ ਸਾਹਿਬ ਨੇ ਵੀ ਤੁਹਾਨੂੰ ਦੱਸਿਆ, ਬੀਡੀਓ ਸਾਹਿਬ ਨੇ ਦੱਸਿਆ, ਐਸਐਚਓ ਸਦਰ ਤੁਹਾਨੂੰ ਦੱਸ ਕੇ ਗਏ ਨੇ। ਮੇਨ ਮਕਸਦ ਸਰਕਾਰ ਨੇ ਫੈਸਲਾ ਕੁੰਨ ਲੜਾਈ ਜਿਹੜੀ ਆ ਅੱਜ ਉਹ ਲੜ ਰਹੇ ਨੇ ਔਰ ਸਰਕਾਰ ਨੇ ਮਨ ਬਣਾ ਲਿਆ ਕਿ ਜਿਹੜੇ ਤੇ ਸਲਾਰੀਆ ਜੀ ਤਸਕਰ ਨੇ, ਉਹ ਤੇ ਜਾਂ ਤੇ ਕੰਮ ਛੱਡ ਦੇਣਗੇ ਤੇ ਜਾਂ ਜਾਣਗੇ ਜੇਲ੍ਹਾਂ ਦੇ ਵਿੱਚ। ਤੇ ਜਿਹੜੇ ਸਾਡੇ ਨੌਜਵਾਨ, ਮੈਂ ਜ਼ਿੰਦਗੀ ਜੀਣੀ ਆ, ਇਹ ਆਪ ਹਾਵੀ ਹੋ ਗਿਆ, ਨਸ਼ਾ ਵੀ ਇਹਦੇ ਤੇ ਹਾਵੀ ਹੋਇਆ, ਇਹ ਨਸ਼ੇ ਦੇ ਹਾਵੀ ਹੋ ਗਿਆ। ਨਸ਼ੇ ਨੂੰ ਠੁਕਰਾ ਕੇ ਇਸ ਮੁੰਡੇ ਨੇ ਵਧੀਆ ਜ਼ਿੰਦਗੀ ਕੀਤੀ ਆ। ਚਾਨਣ ਮੁਨਾਰਾ, ਇਹਨੂੰ ਮੁਬਾਰਕ ਦਿੰਦਾ। ਇਹਦੇ ਜਿੰਨੇ ਬਾਕੀ ਸਾਥੀ ਸਾਰੇ ਆਏ ਨੇ, ਪਰਮੇਸ਼ਵਰ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਇਹਨਾਂ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੀ, ਜ਼ਿੰਦਗੀ ਦੀਆਂ ਹਰ ਖੁਸ਼ੀਆਂ ਇਹਨਾਂ ਨੂੰ ਮਿਲਣ, ਇਹ ਵਧੇ ਵਧਣ ਫੁੱਲਣ, ਇਸ ਨਗਰ ਨੂੰ ਆਪਾਂ ਅੱਗੇ ਲੈ ਕੇ ਜਾਣਾ। ਸੋ ਪਰਮੇਸ਼ਵਰ ਕਿਰਪਾ ਕਰੇ। ਇੱਕ ਹੁਣ ਮੈਂ ਬੇਨਤੀ ਕਰੂੰਗਾ, ਮੇਰੀਆਂ ਮਾਤਾਵਾਂ ਭੈਣਾਂ ਵੀ ਆਈਆਂ ਨੇ, ਸਾਰਿਆਂ ਨਾਲੋਂ ਔਖੀਆਂ ਇਹ ਹੁੰਦੀਆਂ ਨੇ। ਤੇ ਮੈਨੂੰ ਇਹ ਦੱਸੋ ਵੀ ਆਹ ਹੁਣ ਦੋਵਾਂ ਚੌਵਾਂ ਮਹੀਨਿਆਂ 'ਚ ਕੋਈ ਫਰਕ ਆਇਆ ਨਸ਼ੇ 'ਚ? ਘਟਿਆ ਕਿ ਵਧਿਆ? ਘਟਿਆ ਜੀ। ਚਲੋ ਪ੍ਰਮਾਤਮਾ ਕਿਰਪਾ ਕਰੇ ਘਟੇਗਾ। ਤੇ ਇੱਕ ਆਪਾਂ ਮਿਲ ਕੇ ਹੁਣੇ ਸਹੁੰ ਵੀ ਖਾਣੀ ਆ, ਨਸ਼ੇ ਦੇ ਖਿਲਾਫ ਲੜਾਈ ਲੜਨੀ ਆ। ਨੌਜਵਾਨਾਂ ਨੂੰ ਮੈਂ ਕਹੂੰਗਾ ਵੀ ਅੱਗੇ ਆ ਜਾਓ, ਸਾਰੇ ਆਪਣੀ ਆਪਣੀਆਂ ਸੀਟਾਂ ਤੇ ਖੜੇ ਹੋ ਜਾਓ ਜੀ। ਤੇ ਆਪਣੀ ਇਹ ਪਿੰਡ ਦੇ ਸਾਰੇ ਨਿਵਾਸੀਆਂ ਨੇ ਲੈਣੀ ਆ। ਠੀਕ ਹੈ ਜੀ, ਸ਼ੁਰੂ ਕਰੀਏ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਭਾਗੋਕਾਵਾਂ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਰੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਹਨਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ। ਤੇ
ਉਧਰਲੇ ਉਧਰਲੇ ਪਾਸੇ ਧੰਨ ਧੰਨ ਬਾਬਾ ਜੀ ਸ਼੍ਰੀ ਚੰਦੀ ਸਪੋਰਟਸ ਕਲੱਬ ਪਿੰਡ ਭਾਗੋਕਾਵਾਂ, ਜਿਨ੍ਹਾਂ ਦੇ ਵੱਲੋਂ ਬੀਡੀਓ ਸਾਹਿਬ ਦਾ ਜਿਹੜਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ, ਮੇਰੇ ਵੀਰੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬੀਡੀਓ ਸਾਹਿਬ ਜਿਨ੍ਹਾਂ ਦਾ ਮਾਨ ਤੇ ਸਨਮਾਨ, ਤੇ ਉਹਨਾਂ ਤੋਂ ਬਾਅਦ ਐਸਐਚਓ ਸਾਹਿਬ ਸਦਰ ਜਿਹੜਾ ਕੀਤਾ ਜਾ ਰਿਹਾ ਹੈ।
ਸਾਗਰ ਰਖਾ ਦੇ।
ਔਰ ਉਸ ਤੋਂ ਬਾਅਦ ਡਾਕਟਰ ਸਾਹਿਬ ਡਾਕਟਰ ਸਾਹਿਬ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ।
ਭਾਗੋਕਾਵਾਂ ਚ ਆਏ ਆ ਤੇ ਮੈਨੂੰ ਖੁਸ਼ੀ ਇਸ ਗੱਲ ਦੀ ਆ ਕਿ ਇੱਕ ਪਾਸੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਹੜਾ ਇੱਕ ਐਸੀ ਕੈਂਪੇਨ ਨਸ਼ਿਆਂ ਦੇ ਵਿਰੁੱਧ ਚਲਾਈ ਆ, ਅੱਜ ਉਹ ਉਹਦਾ ਅਸਰ ਤੁਹਾਨੂੰ ਖੇਡ ਮੈਦਾਨਾਂ 'ਚ ਵੇਖਣ ਨੂੰ ਮਿਲ ਰਿਹਾ। ਔਰ ਇੱਕ ਪਾਸੇ ਅੱਜ ਨਸ਼ੇ ਦੇ ਖਿਲਾਫ ਅਸੀਂ ਗੱਲ ਕਰ ਰਹੇ ਹਾਂ ਔਰ ਦੂਸਰੇ ਪਾਸੇ ਨੌਜਵਾਨ ਖੇਡਾਂ ਨੂੰ ਉਤਸ਼ਾਹਿਤ ਕਰ ਰਹੇ ਨੇ। ਮੈਂ ਅੱਜ ਇੱਥੇ ਭਾਗੋਕਾਵਾਂ ਦੀ ਸਮੁੱਚੀ ਪੰਚਾਇਤ ਨੂੰ ਤੇ ਭਾਗੋਕਾਵਾਂ ਦੇ ਸਾਰੇ ਹੀ ਸਤਿਕਾਰਤ ਸ਼ਖਸੀਅਤਾਂ ਨੂੰ ਇਸ ਗੱਲ ਲਈ ਮੁਬਾਰਕ ਦੇਣਾ ਕਿ ਅੱਜ ਨਸ਼ਿਆਂ ਦੇ ਵਿਰੁੱਧ ਇਹ ਜਿਹੜੀ ਲੜਾਈ ਆ, ਉਹ ਬਹੁਤ ਵਧੀਆ ਤਰੀਕੇ ਨਾਲ ਇਹ ਲੜ ਰਹੇ ਨੇ ਔਰ ਬੱਚਿਆਂ ਨੂੰ ਖੇਡ ਮੈਦਾਨਾਂ 'ਚ ਲਿਆ ਕੇ ਉਹਦੀ ਐਨਰਜੀ ਜਿਹੜੀ ਆ ਇਸ ਪਾਸੇ ਲਾ ਰਹੇ ਨੇ। ਸੋ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਵੀ ਜਿੱਥੇ ਸਰਕਾਰ ਨੇ ਸਮਗਲਰਾਂ ਦੇ ਖਿਲਾਫ, ਤਸਕਰਾਂ ਦੇ ਖਿਲਾਫ ਇੱਕ ਸਖਤ ਕਾਰਵਾਈ ਕੀਤੀ ਆ, ਉੱਥੇ ਨੌਜਵਾਨਾਂ ਨੂੰ ਮੇਨ ਸਟ੍ਰੀਮ 'ਚ ਲਿਆਉਣ ਵਾਸਤੇ ਸਪੋਰਟ ਸੈਂਟਰ ਦੇ ਵਿੱਚ ਜਿਮ ਦਾ ਪ੍ਰਬੰਧ ਕੀਤਾ ਗਿਆ, ਸਕਿੱਲ ਡਿਵੈਲਪਮੈਂਟ ਸੈਂਟਰ ਬਣਾਏ ਗਏ ਨੇ ਤਾਂ ਕਿ ਨੌਜਵਾਨ ਉੱਥੇ ਵੱਖਰੇ ਵੱਖਰੇ ਕਿੱਤਿਆਂ ਦੀ ਟ੍ਰੇਨਿੰਗ ਲੈ ਕੇ ਆਪਣੀ ਜਿਹੜੀ ਜ਼ਿੰਦਗੀ ਆ ਉਹ ਬਿਤਾ ਸਕਣ। ਸੋ ਅੱਜ ਸਾਨੂੰ ਇੱਕ ਆਮ ਰਾਏ ਬਣਾਉਣ ਦੀ ਲੋੜ ਆ ਔਰ ਉਸ ਆਮ ਰਾਏ ਦੇ ਨਾਲ ਜਿਸ ਵਕਤ ਲੋਕ ਮਨ ਬਣਾ ਲੈਣਗੇ, ਜਿਸ ਵਕਤ ਸੰਗਤ ਮਨ ਬਣਾ ਲਏਗੀ, ਤੇ ਇਹ ਜਿਹੜੀ ਇੱਲਤ ਆ ਪੰਜਾਬ ਦੀ ਧਰਤੀ ਤੋਂ ਜ਼ਰੂਰ ਖਤਮ ਹੋਊਗੀ। ਅੱਜ ਮੈਂ ਹੈਲਥ ਡਿਪਾਰਟਮੈਂਟ ਦਾ ਵੀ ਧੰਨਵਾਦ ਕਰਦਾ ਵੀ ਜਿਹੜੇ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਔਰ ਖਾਸ ਕਰਕੇ ਅੱਜ ਦੇ ਨੌਜਵਾਨ ਮਿਲੇ ਨੇ ਜਿਹੜੇ ਆਪ ਇਸ ਨਸ਼ੇ ਦੀ ਇੱਲਤ ਦੇ ਵਿੱਚ ਫਸੇ ਸੀ ਪਰ ਉਹਨਾਂ ਨੇ ਇਹਨੂੰ ਛੱਡਿਆ। ਛੱਡਣ ਤੋਂ ਬਾਅਦ ਅੱਜ ਤੁਸੀਂ ਉਹਨਾਂ ਦੀ ਗੱਲ ਸੁਣੀ ਆ ਕਿ ਕਿਸ ਵਧੀਆ ਤਰੀਕੇ ਦੇ ਨਾਲ ਹੁਣ ਆਪਣੀ ਜ਼ਿੰਦਗੀ ਬਿਤਾ ਰਹੇ ਨੇ। ਸੋ ਇਹਨਾਂ ਨੌਜਵਾਨਾਂ ਦੀ ਇਸ ਜ਼ਿੰਦਗੀ ਤੋਂ ਬਾਕੀ ਨੌਜਵਾਨ ਵੀ ਸਿੱਖ ਲੈਣ ਤਾਂ ਕਿ ਜਿਹੜੇ ਬੱਚੇ ਇਸ ਨਸ਼ੇ ਦੀ ਇੱਲਤ 'ਚ ਫਸੇ ਨੇ ਉਹਨੂੰ ਤਿਆਗਣ, ਤਿਆਗ ਕੇ ਵੇਖਣ ਕਿ ਕਿਆ ਖੂਬਸੂਰਤ ਜ਼ਿੰਦਗੀ ਜਿਹੜੀ ਆ ਉਹ ਨਿਕਲਦੀ ਆ। ਸੋ ਅੱਜ ਸਾਰੇ ਪੰਜਾਬ ਦੇ ਵਿੱਚ ਇੱਕ ਜਨ ਅੰਦੋਲਨ ਬਣ ਗਿਆ ਔਰ ਇਹ ਜਨ ਅੰਦੋਲਨ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਉਹ ਪੁਰਾਣਾ ਅਮੀਰ ਵਿਰਸਾ ਜਿਹਦੇ ਤੇ ਆਪਾਂ ਸਾਰੇ ਗਰਵ ਕਰਦੇ ਸੀ, ਜਿਹੜੀ ਧਰਤੀ ਪੀਰਾਂ ਪੈਗੰਬਰਾਂ ਖਿਡਾਰੀਆਂ ਤੇ ਕ੍ਰਾਂਤੀਕਾਰੀ ਦੀ ਧਰਤੀ ਸੀ, ਅੱਜ ਦੁਬਾਰਾ ਉਹ ਪੰਜਾਬ ਦੀ ਧਰਤੀ ਉਸੇ ਤਰੀਕੇ ਦੇ ਨਾਲ ਭੰਗੜੇ ਤੇ ਗਿੱਧਿਆਂ ਵਾਲੀ ਧਰਤੀ ਬਣ ਕੇ ਸਾਹਮਣੇ ਆਊਗੀ। ਧੰਨਵਾਦ।
ਧੰਨਵਾਦ।
ਸਹੀ ਆ ਕਿ ਜਿਹੜਾ ਸੀਵਰੇਜ ਦਾ ਕੰਮ ਆ, ਉਹ ਸਾਰੇ ਸਰਪੰਚ ਕਹਿੰਦੇ ਸੀ ਕਿ ਅੰਨਾ ਘੋਲ ਹੈਗਾ, ਤੇ ਅਸੀਂ ਚਲੋ ਕੁਦਰਤ ਤੇ ਵਿਸ਼ਵਾਸ ਰੱਖ ਕੇ ਉਹਨੂੰ ਹੱਥ ਪਾਇਆ। ਜੇ ਅਸੀਂ ਹੱਥ ਪਾਇਆ ਤੇ ਉਹ ਤੁਹਾਡੇ ਸਾਹਮਣੇ ਵੇਖ ਲਓ ਚਾਲੂ ਹੈਗਾ ਇਸ ਵੇਲੇ। ਉਹ ਬੜਾ ਵਧੀਆ ਰੱਬ ਨੇ ਮਿਹਰ ਕਰਕੇ, ਜੇ ਮੈਂ ਕਹਾਂ ਕਿ ਬੰਦੇ ਦੀ ਬਦੌਲਤ ਤੇ ਉਹ ਨਹੀਂ, ਤੇ ਵਾਕਿਆ ਅੰਨਾ ਘੋਲ ਸੀਗਾ, ਪਰ ਸਿਰੇ ਚੜ ਗਿਆ ਸਾਡਾ ਉਹ। ਉਹਦੇ ਵਿੱਚ ਮੈਂ ਰੱਬ ਦਾ ਹੀ ਧੰਨਵਾਦ ਕਰਦਾ, ਜੇ ਕੁਦਰਤ ਨਾ ਸਾਥ ਦਿੰਦੀ ਤੇ ਫਿਰ ਨਹੀਂ ਹੋ ਸਕਦਾ। ਤੇ ਹੋਰ ਜਿਹੜਾ ਚੋਰੀ ਦਾ ਮਾਹੌਲ ਸੀਗਾ, ਉਹ ਤੇ ਕੋਈ ਵੀ ਕਰ ਸਕਦਾ ਸੀ ਜੇ ਕੋਈ ਕਰਨਾ ਚਾਹੁੰਦਾ। ਕੈਮਰੇ ਪਹਿਲਾਂ ਲੱਗ ਸਕਦੇ ਸੀ, ਕੈਮਰੇ ਦੀ ਲੋਕੇਸ਼ਨ ਤੇ ਬੰਦਾ ਜਾਊਗਾ ਕਿੱਥੇ ਜੀ? ਰਾਤ ਨੂੰ ਫਿਰਨ ਵਾਲਾ ਵੈਸੇ ਬੰਦਾ ਆਪਣੇ ਆਪ ਨੂੰ ਚੋਰ ਮਹਿਸੂਸ ਕਰਦਾ ਮੈਂ ਕੈਮਰੇ ਵਿੱਚ ਆਉਣ ਡਿਆ ਹੈਗਾ। ਔਰ ਰਾਤ ਨੂੰ ਕੋਈ ਵਾਰਦਾਤ ਹੋ ਜਾਂਦੀ ਤੇ ਜਿਹੜਾ ਬੰਦਾ ਮੇਰੇ ਪਿੰਡ ਵਿੱਚ ਨੌ ਵਜੇ ਤੋਂ ਬਾਅਦ ਦੇ ਵਿੱਚ ਘਰੋਂ ਬਾਹਰ ਫਿਰਨ ਡਿਆ, ਆਪਾਂ ਤਾਂ ਸਭ ਤੋਂ ਪਹਿਲੇ ਉਹਨੂੰ ਟਾਰਗੇਟ ਲਵਾਂਗੇ ਜਿਹੜਾ ਕੋਈ ਗਲਤ ਤਰੀਕੇ ਵਾਲਾ, ਆਪੇ ਉੱਥੋਂ ਸਾਰੀ ਵਾਰਦਾਤ ਖੁੱਲ ਜਾਣੀ ਹੈਗੀ ਆ। ਇਸ ਕਰਕੇ ਮੈਂ ਕੈਮਰੇ ਦੇ ਕੇ ਤੇ ਉਹ ਵੀ ਗੰਦ ਖਤਮ ਕਰਦਾ। ਦੋ ਗੰਦ ਤੇ ਮੈਂ ਪਿੰਡ ਦੇ ਉੱਤੇ ਸਾਫ਼ ਕਰ ਦਿੱਤੇ, ਅਜੇ ਹੋਰ ਬਹੁਤ ਸਾਰੇ ਅੰਦਰ ਖਾਤੇ ਦੇ ਜਿਹੜੇ ਤੁਹਾਡੇ ਸਾਹਮਣੇ ਹੌਲੀ ਹੌਲੀ ਬਿਮਾਰੀਆਂ ਸਾਹਮਣੇ ਆਉਣ। ਜਿਹੜਾ ਹੈਗਾ ਆਪਣਾ ਪ੍ਰਾਇਮਰੀ ਸਕੂਲ ਆ, ਉਹਦੇ ਵਿੱਚ ਟੀਚਰ ਵਧੀਆ ਨੇ, ਪੜ੍ਹੇ ਲਿਖੇ ਨੇ, ਉਹਨਾਂ ਡਿਗਰੀਆਂ ਕੀਤੀਆਂ ਨੇ, ਪਰ ਲੋਕ ਵੇਖੋ ਵੇਖੀ ਇੱਕ ਮਾਹੌਲ ਨੂੰ ਸਮਝਦੇ ਹੋਏ ਵੀ ਇੱਥੇ ਲੈਟਰਿਨ ਨਹੀਂ ਆ, ਬਾਥਰੂਮ ਨਹੀਂ ਆ, ਜਾਂ ਕੋਈ ਇਨਵੇਟਰ ਸੁਵਿਧਾ ਨਹੀਂ ਆ, ਜਾਂ ਕਈ ਸੁਵਿਧਾ ਨੂੰ ਰੱਖ ਕੇ ਉਹ ਪ੍ਰਾਈਵੇਟ ਸਕੂਲਾਂ ਵੱਲ ਜਾਣ ਡੇ। ਪਰ ਮੈਂ ਇੱਕ ਇਹਨਾਂ ਨਾਲ ਵਾਅਦਾ ਕੀਤਾ ਆਪਣੇ ਸਕੂਲ ਵਾਲੇ ਟੀਚਰਾਂ ਨਾਲ ਤੇ ਆਪਣੇ ਪਿੰਡ ਵਾਲਿਆਂ ਨਾਲ ਕਿ ਜੋ ਪ੍ਰਾਈਵੇਟ ਸਕੂਲ ਦੇ ਵਿੱਚ ਸੁਵਿਧਾ ਹੈਗੀਆਂ ਨੇ, ਉਹ ਮੈਂ ਸਾਰੀਆਂ ਭਾਗੋਕਾਵਾਂ ਵਿੱਚ ਦਵਾਂਗਾ। ਤੁਸੀਂ ਮੇਰੇ ਤੇ ਵਿਸ਼ਵਾਸ ਕਰਕੇ ਆਪਣੇ ਬੱਚੇ ਜਿਹੜੇ ਇੱਧਰ ਨੂੰ ਪਾਓ, ਹਰ ਸੁਵਿਧਾ ਜਿਹੜੀ ਆ ਮੇਰੇ ਕੋਲੋਂ ਮਿਲੇਗੀ। ਜਿਹੜੀ ਕੋਈ ਨਹੀਂ ਵੀ ਮੇਰੀ ਨਿਗਾਹ ਦੇ ਵਿੱਚ ਹੈਗੀ, ਉਹ ਮੈਨੂੰ ਦੱਸ ਦਿਓ। ਮੈਨੂੰ ਇਹ ਸ਼ੌਂਕ ਨਹੀਂ ਹੈਗਾ ਕਿ ਮੈਂ ਗਲੀਆਂ ਬਣਾਉਣੀਆਂ ਲੋਕਾਂ ਦੇ, ਬਣਾਵਾਂਗਾ ਗਲੀਆਂ ਵੀ, ਮੈਂ ਪਹਿਲਾਂ ਵੀ ਕਹਿੰਦਾ ਆਉਂਦਿਆ, ਪਰ ਕੁਛ ਜਿਹੜੇ ਪਛੜੇ ਕੰਮ ਆ ਉਹ ਪਹਿਲਾਂ ਕਰਕੇ ਫਿਰ।
ਜਿਹੜੇ ਅੱਜ ਟੂਰਨਾਮੈਂਟ ਜਾਂ ਹੋਣ ਜਾ ਰਿਹਾ ਹੈ, ਇਹਨਾਂ ਨੂੰ ਅਹ, ਕਲੱਬ ਵਾਲਿਆਂ ਨੂੰ ਕੀ ਦੇਣ ਦੇ ਰਹੇ ਹੋ?
ਇਹ ਸਰ ਮੇਰਾ ਇੱਕ ਸ਼ੌਂਕ ਸੀਗਾ, ਤੁਸੀਂ ਵੀ ਖੇਡਦੇ ਰਹੇ ਹੋ ਗਰਾਊਂਡ ਦੇ ਵਿੱਚ ਤੇ ਮੈਂ ਵੀ ਖੇਡਿਆ ਆ। ਮੇਰਾ ਇੱਕ ਸ਼ੌਂਕ ਸੀਗਾ ਕਿ ਜੇ ਮੈਂ ਸੱਤਾ ਵਿੱਚ ਆ ਗਿਆ, ਜੇ ਮੇਰੀ ਪੰਚਾਇਤ ਬਣ ਜਾਂਦੀ ਹੈ, ਤੇ ਮੈਂ ਆਪਣੇ ਪੰਚਾਇਤ ਦੇ ਸਹਿਯੋਗ ਦੇ ਨਾਲ ਜਿੰਨੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਹੋਏਗੀ ਉਹ ਮੈਂ ਕਰਾਂਗਾ। ਇਹਨਾਂ ਨੇ ਫਿਰ ਮੈਨੂੰ ਕਿਹਾ ਕਿ ਇਸ ਤਰ੍ਹਾਂ ਕਰਕੇ ਸਾਨੂੰ ਟੂਰਨਾਮੈਂਟ ਦਾ ਟਾਈਮ ਦਿਓ। ਪਹਿਲਾਂ ਅਸੀਂ ਮਾਰਚ ਮਹੀਨੇ ਦਾ ਰੱਖਿਆ, ਪਰ ਮਾਰਚ ਮਹੀਨੇ 'ਚ ਇਹਨਾਂ ਦੀ ਸੈਟਿੰਗ ਨਹੀਂ ਹੋ ਸਕੀ, ਇਸ ਕਰਕੇ ਅੱਜ ਦਾ ਆ। ਅੱਜ ਇਹਨਾਂ ਨੂੰ ਆਪਾਂ ਇਕਵੰਜਾ ਹਜ਼ਾਰ ਰੁਪਇਆ ਜਿਹੜਾ ਉਹ ਪੰਚਾਇਤ ਫੰਡ 'ਚੋਂ ਦਿੰਨੇ ਆ ਤੇ ਬਾਕੀ ਦਾ ਸਾਡੇ ਕੋਲ ਜੋ ਕੁਛ ਹੈਗਾ ਹੈ ਆਪਣੇ ਵੱਲੋਂ ਉਹ ਲਾ।
ਉਹ ਹਲਕਾ ਇੰਚਾਰਜ ਆਏ ਰਮਨ ਬਹਿਲ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕੀ ਦੇਣ ਦੇ ਕੇ?
ਅਹ ਰਮਨ ਬਹਿਲ ਜੀ ਦਾ ਜਿਹੜਾ ਦੇਣ ਹੈਗਾ ਉਹਦੀ ਅਸੀਂ, ਮੈਂ ਪਹਿਲਾਂ ਵੀ ਕਹਿ ਚੁੱਕਾ ਵੀ ਅਸੀਂ ਕੋਈ ਤਾਰੀਫ ਨਹੀਂ ਕਰ ਸਕਦੇ। ਜੇ ਉਹਨਾਂ ਨੇ ਸਾਡੀ ਪਿੱਠ ਤੇ ਹੱਥ ਰੱਖਿਆ, ਇਹ ਕੰਮ ਸਾਰੇ ਤਾਂ ਹੀ ਹੋਣ ਡਿਆ ਜੀ। ਇਹ ਮੇਰੇ ਕੋਲ ਕਰਨ ਦੀ ਸਮਰੱਥਾ ਨਹੀਂ ਹੈਗੀ। ਜਿੰਨਾ ਚਿਰ ਤੱਕ ਪ੍ਰਸ਼ਾਸਨ ਜਾਂ ਸਰਕਾਰ ਮਦਦ ਨਾ ਕਰੇ, ਉਹਦੇ ਇਸ਼ਾਰਿਆਂ ਤੋਂ ਬਗੈਰ ਪੈਸੇ ਮੇਰੇ ਕੋਲ ਹੋ ਸਕਦੇ ਆ, ਪਰ ਕੰਮ ਕਰਨ ਦੇ ਵਿੱਚ ਤੇ ਫਿਰ ਸਰਕਾਰ ਹੀ ਨਾਲ ਹੋਵੇ ਫਿਰ, ਤੇ ਉਹਨਾਂ ਦੀ ਬਦੌਲਤ ਹੀ ਸਾਰਾ ਕੁਝ ਹੋਣ ਡਿਆ। ਬਾਕੀ ਤੁਹਾਡੇ ਸਕੂਲ ਦੇ ਵਿੱਚ ਕਮਰੇ ਉਹਨਾਂ ਨੇ ਮਨਜ਼ੂਰ ਕਰਾ ਦਿੱਤੇ ਆ। ਆਹ ਸਟੇਡੀਅਮ ਆ ਜਿਹੜਾ, ਜੇ ਰੱਬ ਚਾਵੇ ਕੋਈ ਸਾਲ ਦੋ ਸਾਲ 'ਚ ਤੁਹਾਨੂੰ ਵੱਖਰਾ ਮਿਲੇਗਾ। ਪਹਿਲਾਂ ਨਾਲੋਂ ਹਰ ਬਿਮਾਰੀ ਦਾ ਜਿਹੜਾ ਨਾ ਉਹ ਕੋਹੜ ਘਟਦਾ। ਆਪਣੇ ਨਹਿਰ ਵੇਖੋ ਸਾਡੀ ਜਿਹੜੀ ਆ, ਕਦੀ ਕਿਸੇ ਸਰਪੰਚ ਨੇ ਮਗਰ ਮੁੱਦਿਆਂ ਦਾ ਸਾਫ਼ ਕਰਾਇਆ ਸੀ? ਵੇਖੋ ਕਈਆਂ ਭੈਣਾਂ ਭਰਾਵਾਂ ਨੂੰ ਹੈਗੀ ਆ ਤਕਲੀਫ, ਜਿਹੜੇ ਕਹਿੰਦੇ ਨੇ ਵੀ ਉਹ ਇਦਾਂ ਉਦਾਂ ਜਿਨ੍ਹਾਂ ਨੂੰ ਥਾਂ ਛੱਡਣ ਦੇ ਨੇ, ਪਰ ਵੇਖੋ ਇਸ ਵੇਲੇ ਮੈਂ ਕਿਸੇ ਦੀ ਧੀ ਭੈਣ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰ ਸਕਦਾ। ਜਿੱਥੋਂ ਲੈ ਕੇ ਭਾਗੋ ਕਾਵਾਂ ਚਾਲੂ ਹੁੰਦਾ ਸੀ, ਉੱਥੋਂ ਲੈ ਕੇ ਭੰਗ ਸੀਗਾ, ਬਾਕੀ ਮਗਰ ਮੁੱਦੀਆਂ 'ਚ ਕਿਤੇ ਨਹੀਂ, ਸ਼ਮਸ਼ੇਰਪੁਰ 'ਚ ਕਿਤੇ ਨਹੀਂ ਹੈਗੀ। ਇਸ ਕਰਕੇ ਮੈਂ ਟੋਟਲ ਭੰਗ ਵੱਢ ਕੇ ਮੈਂ ਆਪਣੇ ਧੀਆਂ ਭੈਣਾਂ ਦਾ ਜਿਹੜਾ ਰਸਤਾ ਉਹ ਸਾਫ਼ ਕਰ ਦਿੱਤਾ। ਉਹ ਦੁਪਹਿਰੇ ਆਉਣ, ਸ਼ਾਮੀ ਆਉਣ, ਜਦੋਂ ਕਿ ਇੰਨੀ ਜ਼ਿਆਦਾ ਭੰਗ ਹੋਣ ਦੇ ਬਾਵਜੂਦ ਜਿੱਥੇ ਮਰਜ਼ੀ ਕੋਈ ਅਟੈਕ ਹੋ ਸਕਦਾ ਹੈ। ਲੋਕਾਂ ਨੇ ਵਾੜਾਂ ਦਿੱਤੀਆਂ ਹੋਈਆਂ ਸੀ ਦੁਆਲੇ ਦੁਆਲੇ ਕਰਕੇ, ਮੂਸਲਾ ਉਹਨੂੰ ਜਦੋਂ ਮਰਜ਼ੀ ਕੋਈ ਬੰਦਾ ਕੋਈ ਵਾਰ ਕਰ ਸਕਦਾ ਕਿਸੇ ਦੇ ਉੱਤੇ। ਇਸ ਵੇਲੇ ਜਿਹੜੀ ਮੇਰੇ ਮੇਰੇ ਏਰੀਆ ਦੀ ਜਿੰਨੀ ਲੋਕੇਸ਼ਨ ਆ, ਮਗਰ ਮੁੱਦਿਆਂ ਤੋਂ ਲੈ ਕੇ ਢਕਾਲੇ ਤੱਕ, ਉਹ ਵੇਖ ਲਓ, ਸੂਆ ਸਾਰਾ ਮੇਰਾ ਸਾਫ਼ ਆ।
ਤੇ ਹੁਣ ਜਿਹੜੇ ਨੌਜਵਾਨ ਖੇਡ ਰਹੇ ਆ, ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਮੈਸੇਜ ਕਰੋ।
ਮੈਂ ਤੇ ਇਹਨਾਂ ਨੂੰ ਤੇ ਕਵਾਂਗਾ ਕਵਾਂਗਾ ਮੈਂ ਆਪਣੇ ਸਾਰੇ ਇਲਾਕੇ ਨੂੰ, ਆਪਣੇ ਸਾਰੇ ਪਿੰਡ ਵਾਸੀਆਂ ਨੂੰ ਇਹ ਕਵਾਂਗਾ ਹੱਥ ਬੰਨ੍ਹ ਕੇ ਕਿ ਕੋਈ ਪਿੰਡ ਵਿੱਚ ਗਲਤ ਵਾਰਦਾਤ ਨਾ ਕਰੋ, ਕੋਈ ਨਸ਼ੇ ਨੂੰ ਛੱਡੋ ਤੇ ਪਾਸੇ ਨੂੰ ਨਿਕਲੋ। ਤੇ ਜੇ ਫਿਰ ਵੀ ਕੋਈ ਬੰਦਾ ਇਸ ਕੰਮ ਦੇ ਰਾਹ ਦੇ ਉੱਤੇ ਜਾਂਦਾ ਤੇ ਕੋਈ ਉਹਦੇ ਪਿੱਛੇ ਵੱਧ ਚੜ੍ਹ ਕੇ ਹਿੱਸਾ ਪਾਉਂਦਾ ਵੀ ਤੂੰ ਕਰ, ਕੋਈ ਗੱਲ ਨਹੀਂ, ਤੇ ਉਹਨੂੰ ਮੈਂ ਬਖਸ਼ਾਂਗਾ ਵੀ ਨਹੀਂ, ਭਾਵੇਂ ਮੈਨੂੰ ਕਿਸੇ ਵੀ ਕੀਮਤ ਤੇ ਜਾਣਾ ਪਏ। ਮੈਂ ਨਸ਼ੇੜੀ ਬੰਦਾ ਜਾਂ ਅਵਾਰਾ ਬੰਦਾ ਜਾਂ ਚੋਰ ਉਚੱਕਾ ਮੈਂ ਨਹੀਂ ਜੇ ਚੱਲਣ ਦੇਣਾ, ਕਿਉਂਕਿ ਮੈਂ ਸੌਂਦਾ ਨਹੀਂਗਾ, ਮੈਂ ਬਹੁਤ ਘੱਟ ਟਾਈਮ ਸੌਂਦਾ। ਮੈਂ ਚੌਵੀ ਘੰਟੇ ਕੰਟੈਕਟ ਵਿੱਚ ਰਹਿਣਾ। ਇੱਕ ਮੈਂ ਸੋਫੀ ਆ, ਮੇਰਾ ਫਾਇਦਾ ਵੱਡੀ ਗੱਲ ਦਾ ਇਸ ਲੋਕਾਂ ਨੂੰ ਕਿ ਸੋਫੀ ਹੋਣ ਦੇ ਕਰਕੇ ਮੈਂ ਸੌਂਦਾ ਬੜਾ ਘੱਟ ਆ। ਮੈਂ ਬੰਦਾ ਬਖਸ਼ਣਾ ਨਹੀਂ ਹੈਗਾ, ਚਾਹੇ ਉਹ ਰੁੱਖ ਵੱਢਣ ਵਾਲਾ ਹੋਵੇ ਸੂਇਆਂ ਤੋਂ, ਚਾਹੇ ਉਹ ਕਿਸੇ ਕਿਸਮ ਦਾ ਹੋਵੇ, ਚਾਹੇ ਚੱਕਵਾਲ ਖੋਲਣ ਵਾਲਾ ਹੋਵੇ, ਚਾਹੇ ਉਹ ਨਸ਼ਾ ਵੇਚਣ ਵਾਲਾ ਹੋਵੇ, ਹੈ ਮੇਰੀ ਹਿੱਟ ਲਿਸਟ ਵਿੱਚ ਨੇ। ਕੱਲ ਨੂੰ ਆਪਣੇ ਆਪ ਨੂੰ ਇਹ ਨਾ ਸਮਝਣ ਵੀ ਅਸੀਂ ਸਾਡਾ ਯਾਰ ਨੁਕਸਾਨ ਹੋਇਆ। ਮੈਂ ਉਹਨਾਂ ਨੂੰ ਵਾਰਨਿੰਗ ਦਿੰਨਾ ਕਿ ਉਹ ਬੰਦੇ ਬਣ ਜਾਣ, ਆਪੋ ਆਪਣੇ ਘਰਾਂ ਵਿੱਚ ਰਹਿ ਕੇ ਆਪੋ ਆਪਣਾ ਕੰਮ ਕਰਨ, ਆਪਣੇ ਮਾਂ ਪਿਓ ਦੀ ਜ਼ਿੰਦਗੀ ਨੂੰ ਨਾ ਖਰਾਬ ਕਰਨ, ਆਪਣੀਆਂ ਭੈਣਾਂ ਵੱਲ ਸੋਚਣ। ਉਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਪਛੜ ਚੁੱਕੇ ਨੇ ਆਪਣੇ ਪਰਿਵਾਰਕ ਲੈਵਲ ਤੇ ਵੀ ਉਹ। ਉਹਨਾਂ ਅਗਾੜੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਆਪਣੇ ਪਰਿਵਾਰ ਦਾ ਸਹਿਯੋਗ ਦੇਣ, ਆਪਣੇ ਪਿੰਡ ਦਾ ਸਹਿਯੋਗ ਦੇਣ ਤੇ ਵਧੀਆ ਲੱਗਣਗੇ।
ਧੰਨਵਾਦ।
ਚੱਲ ਜਾਈਏ। ਮੇਰੀ ਸੋਨਾ ਵਾਲੇ ਆਪਣੇ ਮੈਡਲ ਲੈ ਲਈਏ ਵੀਰੇ, ਸੋਨਾ ਵਾਲਿਓ ਆਪਣੇ ਮੈਡਲ ਜਿਹੜੇ ਲੈ ਲਈਏ। ਮੈਨ ਆਫ the series ਪ੍ਰਥਮ ਮਾਰੇ ਤਾੜੀ ਦੇ ਆਜੇ ਖੇਡ ਮੇਲੇ ਦਾ ਮੈਨ ਆਫ the series ਆ ਨੰਬਰ।
ਬਹੁਤ ਸੋਹਣਾ ਯਾਰ ਮੇਰਾ ਭਰਾ।
ਕੀਤਾ ਗਿਆ ਹੈ। ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ ਵਿਸ਼ੇਸ਼ ਤੌਰ ਤੇ। ਆਓ ਜੀ ਅੰਬਾ, ਉਸ ਤੋਂ ਬਾਅਦ ਆਗਮ ਬਾਜਵੀਰ ਬਾਜ ਆਪਣਾ ਵੀਰ ਮਾਨ ਸਨਮਾਨ ਕਰੇਗਾ ਪ੍ਰਾਪਤ। ਮੁਬਾਰਕਬਾਦ ਹੈ। ਹਾਂ, ਇਹ ਦੀਪੂ ਮੁਗਲਿਆਂ ਵਾਲਾ ਹੈ। ਇਹ ਗੋਪੀ ਕਹਿੰਦਾ ਦੀਪੂ ਮੁਗਲਿਆਂ ਵਾਲਾ ਬਣ ਗਿਆ ਉਹਨੇ। ਛੇ ਬਾਲਾਂ ਤੇ ਵੀ ਸੌਖੇ, ਲਾਈਵ ਕਰਨੇ ਵੀ ਸੌਖੇ ਹੈ, ਟੂਰਨਾਮੈਂਟ ਕਰਾਉਣੇ ਬਹੁਤ। ਉਸ ਤੋਂ ਬਾਅਦ ਮਲਕੀਤ ਭਾਜੀ ਕਰਮੈਨ ਵਾਲੇ, ਉਹਨਾਂ ਨੇ ਮਾਰੇ ਯਾਰ ਦੋ ਦਾ ਜੋ ਉਹਨਾਂ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਬਲਦੇਵ ਸਿੰਘ ਜੀ ਐਸ ਸਾਹਿਬ, ਜਿਨ੍ਹਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ, ਧੰਨਵਾਦ। ਉਸ ਤੋਂ ਬਾਅਦ ਗੁਰਮੁਖ ਸਿੰਘ ਜੀ ਰੰਧਾਵਾ ਜੀ ਦੇ ਡੈਡੀ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ, ਧੰਨਵਾਦ। ਉਸ ਤੋਂ ਬਾਅਦ ਵਿੱਕੇ ਦੇ ਫਾਦਰ ਸਾਹਿਬ, ਉਹਨਾਂ ਦਾ ਮਾਨ ਸਨਮਾਨ। ਉਹਨਾਂ ਦੇ ਨਾਲ ਲਵ ਚੀਮਾ ਆਪਣਾ ਵੀਰ। ਆਓ ਜੀ ਵਿਸ਼ਾਲ ਬਾਜੀ ਦੇ ਲਵ ਚੀਮਾ ਆਪਣੇ ਵੀਰ, ਜਿਨ੍ਹਾਂ ਦੇ ਮਾਣ ਤੇ ਸਨਮਾਨ ਕਰਵਾਏ। ਉਸ ਤੋਂ ਬਾਅਦ ਲਾਲੇ ਫਾਦਰ ਸਾਹਿਬ ਸਰਦਾਰ ਸੰਤੋਖ ਸਿੰਘ, ਜਿਨ੍ਹਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਆਓ ਜੀ ਤਾੜੀ ਮਾਰੋ ਯਾਰ ਫੇਰ ਨਾਲ ਸਰਦਾਰ ਸੰਤੋਖ ਸਿੰਘ ਜੀ ਵਾਲੀ ਇਹ ਤਿੰਨ ਸੌ ਪੈਂਹਠ ਦੇ ਨਾਲ ਗਰਾਊਂਡ ਵਿੱਚ ਜੁੜੇ ਨੇ ਮੁੰਡਿਆਂ ਦੇ ਨਾਲ, ਧੰਨਵਾਦ ਬਹੁਤ ਬਹੁਤ। ਉਹਨਾਂ ਦਾ ਬਲਬੀਰ ਸਿੰਘ ਜੀ ਆਉਣਗੇ। ਉਸ ਤੋਂ ਬਾਅਦ ਨਿਊਜ਼ੀਲੈਂਡ ਵਾਲੇ, ਉਸ ਤੋਂ ਬਾਅਦ ਬਹੁਤ ਧੰਨਵਾਦ ਗੁਰੂ ਦਾ। ਦਲਬਾਗ ਸਿੰਘ ਬਾਧਾ।